ਟਕਰਾਊਗਾ, ਤੁਸੀਂ ਕਹਿੰਦੇ ਉਹਦਾ ਬੇੜਾ ਗਰਕ ਹੋ ਜਾਊਗਾ। ਜਿਹੜਾ ਕਿਸਾਨਾਂ ਨਾਲ ਟਕਰਾਊਗਾ, ਜਿਹੜਾ ਕਿਸਾਨਾਂ ਨਾਲ ਟਕਰਾਊਗਾ, ਸੁਣ ਲੈ ਮੋਦੀ, ਮੈਂ ਨਹੀਂ ਕਹਿੰਦਾ, ਕੀ ਕਹਿੰਦੇ ਨੇ, ਜਿਹੜਾ ਕਿਸਾਨਾਂ ਨਾਲ ਟਕਰਾਊਗਾ। ਸੋ ਵੱਖ-ਵੱਖ ਜਗ੍ਹਾ ਤੋਂ, ਪੰਜਾਬ ਤੋਂ, ਹਰਿਆਣੇ ਤੋਂ ਆਏ ਮੇਰੇ ਨੌਜਵਾਨ ਤੇ ਬਜ਼ੁਰਗ ਯੋਧਿਓ, ਮੈਂ ਇੱਕ ਬੇਨਤੀ ਕਰਦਾ ਵੀ ਆਪਾਂ ਆਏ ਪਿਆ ਮਕਾਨ ਮੋਦੀ ਦੀ।
ਮੈਂ ਹੌਲੀ ਹੌਲੀ ਆਇਆ, ਤੁਰ ਕੇ ਹੁਣ ਆਇਆ ਹੌਲੀ ਹੌਲੀ।
ਜਦੋਂ ਕਹਿੰਦੇ ਘਰ ਜਾ ਕੇ ਮਕਾਨ ਦੇਈਦੀ ਨਾ, ਬੈਠ ਕੇ ਗੋਡਾ ਨਿਭਾਉਂਦੇ ਨੇ।
ਆਵੇ ਰੰਧਾਵਾ ਉੱਥੇ ਖੜਾ।
ਦੇਖੋ, ਗੱਲ ਸੁਣੋ, ਕਿੱਡਾ ਇਕੱਠ ਹੈ, ਆਲੇ ਦੁਆਲੇ ਸਾਰਿਆਂ ਨੇ ਘੇਰਾ ਕਿੰਨਾ ਤੰਗ ਕੀਤਾ। ਜੇ ਬੈਠ ਜਾਈਏ ਬਹੁਤ ਵਧੀਆ, ਮਕਾਨ ਵੀ ਲੱਗੂ, ਸਾਡੇ ਗਲੋਂ ਵੀ ਲੈ ਜੂ। ਔਰ ਸਭ ਤੋਂ ਵੱਡੀ ਗੱਲ ਹੈ, ਮੈਂ ਸਟੇਜ ਤੇ ਕਹੂੰਗਾ, ਇੱਥੇ ਜ਼ਿਆਦਾ ਰੌਲਾ। ਅੱਜ ਜਿਹੜੀ ਆਪਾਂ ਆਏ ਆ, ਇਹ ਅੱਜ ਦੇ ਨਹੀਂ ਚੱਲੇ ਤੁਹਾਡੀਆਂ ਜ਼ਮੀਨਾਂ ਖੋਹਣ। ਉੱਨੀ ਸੌ ਨੱਬੇ ਦੇ ਲੱਗੇ ਹੋਏ ਨੇ ਇਹ ਆ ਮੰਡੀ ਖਤਮ ਕਰਨ। ਇਹ ਜਥੇਬੰਦੀਆਂ ਲੜਾਈ ਲੜਦੀਆਂ ਆਈਆਂ, ਜਿਹੜਾ ਇੱਥੇ ਤੱਕ ਪਹੁੰਚਿਆ। ਕਦੇ ਬਿਜਲੀ ਬੋਰਡ ਤੋੜਨ ਦੀ ਗੱਲ, ਪਰ ਹੁਣ ਤਾਂ ਹੱਦ ਹੋ ਗਈ ਯਾਰੋ। ਅੰਬਾਨੀਆਂ ਅਡਾਨੀਆਂ ਦਾ ਬੈਂਕ ਖਰੀਦ ਮੋਦੀ ਸਾਡੇ ਰਿਜ਼ਰਵ ਬੈਂਕ ਦਾ ਬੇੜਾ ਗਰਕ ਕਰਤਾ। ਜਿਹੜਾ ਸਾਡਾ ਫੰਡ ਸੀ ਉਹ ਸਾਰਾ ਇਹਨਾਂ ਬੇਈਮਾਨਾਂ ਨੂੰ ਲੱਖਾਂ ਕਰੋੜ ਦੇਤਾ। ਇੱਥੇ ਹੀ ਬਸ ਨਹੀਂ, ਆ ਮਜ਼ਦੂਰਾਂ ਦੀਆਂ ਯੂਨਿਟਾਂ ਜਾਮ ਕਰਤੀਆਂ।
ਕੇਲੇ ਕੂਲੇ ਵਾਧੂ, ਕੇਲੇ ਕੂਲੇ, ਰਾਸ਼ਨ ਬਹੁਤ ਜ਼ਿਆਦਾ ਯਾਰ, ਇੰਨਾ ਰਾਸ਼ਨ ਹੜ੍ਹ ਆਇਆ ਆ, ਦੁਨੀਆ ਦਾ ਹੜ੍ਹ
ਇੱਥੇ ਹੀ ਬਸ ਨਹੀਂ, ਕਿਸਾਨਾਂ ਦੀ ਸੰਘੀ ਘੁੱਟਣ ਵਾਸਤੇ ਏਪੀਐਮ ਐਕਟ ਨੂੰ ਖਤਮ ਕਰ ਰਿਹਾ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਿਸਾਨਾਂ ਦਾ ਹੜ੍ਹ ਆਇਆ ਏ,
ਸਾਡੀਆਂ ਜਿਹੜੀਆਂ ਮੰਡੀਆਂ ਚੱਲਦੀਆਂ ਨੇ ਪੰਜਾਬ ਤੇ ਹਰਿਆਣੇ ਦੀਆਂ, ਇੱਕ ਮਿਸਾਲ ਹੈ ਦੁਨੀਆ ਤੱਕ ਨਹੀਂ, ਹਿੰਦੁਸਤਾਨ 'ਚ ਵੀ ਕੋਈ ਕਿਸੇ ਸੂਬੇ ਕੋਲੇ ਨਹੀਂ।
ਬਹੁਤ ਜ਼ਿਆਦਾ। ਕਿਸਾਨ ਵੀਰੋ ਆਜੋ, ਕਟਾਰੀਆ ਵੀ ਆਇਆ ਏ, ਕਟਾਰੀਆ ਵੀ ਇੱਥੇ ਆਇਆ, ਕਟਾਰੀਆ ਵੀ।
ਅੱਜ ਜਿਹੜੀ ਇਹ ਮੂਵਮੈਂਟ ਚੱਲੀ ਹੈ ਕਿਸਾਨ ਵੀਰੋ, ਮੈਂ ਖਾੜਕੂਵਾਦ ਵੀ ਦੇਖਿਆ, ਮੈਂ ਨਕਸਲਵਾਦ ਵੀ ਦੇਖਿਆ, ਕਦੇ ਬਾਜ਼ਾਰ ਬੰਦ ਨਹੀਂ ਹੋਏ ਬਿਨਾਂ ਡੰਡੇ ਸੋਟੇ ਦੇ। ਅੱਜ ਸਾਰੇ ਸਮੁੱਚੇ ਪੰਜਾਬ ਹਰਿਆਣਾ ਦੇ, ਸਾਰੇ ਹਿੰਦੁਸਤਾਨ ਦੇ ਵਪਾਰੀ ਵਰਗ, ਸ਼ਹਿਰੀ ਵਰਗ, ਮਜ਼ਦੂਰ ਵਰਗ, ਕਾਰਖਾਨੇਦਾਰ ਸਾਰੇ ਤੁਹਾਡੇ ਨਾਲ ਲੱਗੇ ਹੋਏ ਨੇ ਅੱਜ ਸਾਰੇ, ਕਿਉਂਕਿ ਉਹਨਾਂ ਨੂੰ ਇੱਕ ਪਤਾ ਹੈ, ਜੇ ਕਿਸਾਨ ਰੂਪੀ ਮੱਝ ਮਰ ਗਈ, ਇਹ ਜੰਮਜੂਆਂ ਨੇ ਮਰ ਜਾਣਗੀਆਂ।
ਇਕੱਠ ਬਹੁਤ ਹੈ, ਨੇਰ ਕੁੱਤੇ ਪਏ ਇਕੱਠ ਦੇ ਨੇਰ ਮੋਦੀ ਦੀਆਂ ਤਸੱਲੀ ਹੋਈ।
ਇੱਕ ਮੈਂ ਬੇਨਤੀ ਕਰਦਾ ਸਾਡੇ ਭਾਈਆਂ ਨੂੰ, ਸਟੇਟ ਸਕੱਤਰਾਂ ਦੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਮੰਨਦਾ ਮੈਂ, ਪਰ ਇੱਕ ਗੱਲ ਸੋਚ ਲਿਓ, ਜਿੰਨਾ ਸਟੇਜ ਤੋਂ ਬਾਹਰਲੇ ਬੰਦਿਆਂ ਨੂੰ ਟਾਈਮ ਦੇਵੋਗੇ, ਓਨੀਆਂ ਤੁਹਾਡੀਆਂ ਮੁਸ਼ਕਲਾਂ ਦਿਨ ਦੁੱਗਣੀਆਂ ਅੱਗੇ ਆਉਣਗੀਆਂ। ਅਗਲਾ ਦੋ ਸ਼ਬਦ ਵੇਚ ਕੇ ਬੋਲ ਕੇ ਸਾਡੀ ਨੌਜਵਾਨੀ ਨੂੰ ਭੜਕਾ ਜਾਂਦਾ ਹੈ। ਜਿਹੜੇ ਇਹ ਕਹਿੰਦੇ ਨਾ ਇੱਕੋ ਹੀ ਮਿੰਟ ਰਹੂ ਵੀ ਆ ਬਜ਼ੁਰਗ ਇਹ ਬੁੜੇ ਨੇ। ਮੈਂ ਇੱਕ ਗੱਲ ਕਰਦਾ ਸੀ, ਕਿਸੇ ਨੌਜਵਾਨ ਦਾ ਵਿਆਹ ਸੀ, ਉਹਨੂੰ ਕਹਿਣ ਲੱਗੇ ਉਹਨੂੰ ਕਹਿਣ ਲੱਗੇ ਸਹੁਰੇ ਸਿਆਣੇ ਤੇ ਬਹੁਤ। ਸਾਡੀ।